ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਸਤਿਗੁਰਾਂ ਦੀ ਜੋ ਪਾਵਨ ਪਵਿੱਤਰ ਗੁਰਬਾਣੀ ਹੈ, ਇਹ ਧੁਰ ਦਰਗਾਹ ਤੋਂ ਪ੍ਰਾਪਤ ਹੋਈ ਹੈ। ਜੋ ਮਨੁੱਖ ਗੁਰਬਾਣੀ ਨੂੰ ਪੜ੍ਹੇਗਾ, ਸੁਣੇਗਾ ਤੇ ਕਮਾਵੇਗਾ, ਉਹਦੀਆਂ ਸਾਰੀਆਂ ਚਿੰਤਾਵਾਂ ਝੋਰੇ ਗੁਰਬਾਣੀ ਦੂਰ ਕਰ ਦਿੰਦੀ ਹੈ, ਕਿਉਂਕਿ ਇਹ ਇਹ ਬਾਣੀ ਜਿਹੜੀ ਹੈ, ਅਚਿੰਤ ਵਾਹਿਗੁਰੂ ਦੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਸੋ ਇਹ ਬਾਣੀ ਧੁਰ ਦਰਗਾਹ ਤੋਂ ਆਈ ਹੋਈ ਹੈ। ਸੋ ਪੰਚਮ ਪਾਤਸ਼ਾਹ ਦਾ ਫਰਮਾਨ ਹੈ ਕਿ ਜਿਹੜਾ ਮਨੁੱਖ ਗੁਰੂ ਦੇ ਬਚਨਾਂ ਤੇ ਪੂਰਨ ਭਰੋਸਾ ਕਰੇਗਾ, ਇਹ ਬਾਣੀ ਅਕਾਲ ਪੁਰਖ ਦੀ ਹੈ, ਜਿਹਨੂੰ ਸਿਮਰ ਕੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਜਿਵੇਂ ਪਾਤਸ਼ਾਹ ਕਹਿੰਦੇ ਨੇ, ਜਿਸ ਸਿਮਰਤ ਦੁੱਖ ਸਭ ਜਾਏ, ਨਾਮ ਰਤਨ ਵਸੈ ਮਨ ਆਏ। ਜਪ ਮਨ ਮੇਰੇ ਗੋਵਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਨੀ। ਸਤਿਗੁਰੂ ਜੀ ਦੀ ਰਸਨਾ ਦੁਆਰਾ ਸਾਧ ਸੰਗਤ ਜੀ, ਇਹ ਅਕਾਲ ਪੁਰਖ ਦੀ ਰਚਨਾ ਜੋ ਸਤਿਗੁਰਾਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਸੰਸਾਰ ਦੇ ਵਿੱਚ ਪ੍ਰਗਟ ਹੋਈ। ਜਿਹੜਾ ਮਨੁੱਖ ਗੁਰਬਾਣੀ ਨੂੰ ਮੁੜ ਮੁੜ ਕੇ ਜਪ ਕੇ ਹਿਰਦੇ 'ਚ ਵਸਾ ਲੈਂਦਾ ਏ, ਉਹਨੂੰ ਸਦੀਵੀ ਕਾਲ ਵਾਸਤੇ ਸੁੱਖ ਮਿਲਦਾ ਏ। ਬਾਕੀ ਜਿੰਨੇ ਵੀ ਅਸੀਂ ਸੁੱਖ ਸਮਝਦੇ ਹਾਂ ਜਿਨ੍ਹਾਂ ਨੂੰ, ਉਹ ਥੋੜੇ ਸਮੇਂ ਲਈ ਨੇ, ਪਰ ਜੇ ਸਦਾ ਵਾਸਤੇ ਸੁੱਖ ਚਾਹੀਦਾ ਹੈ, ਫਿਰ ਗੁਰਬਾਣੀ ਨੂੰ ਵਾਚਣਾ ਪਵੇਗਾ। ਜਦੋਂ ਗੁਰਬਾਣੀ ਹਿਰਦੇ 'ਚ ਵਸ ਗਈ, ਸਦਾ ਵਾਸਤੇ ਸੁੱਖ ਮਿਲ ਜਾਂਦਾ ਏ। ਫਿਰ ਸਾਰੇ ਦੁੱਖ ਮਨੁੱਖ ਦੇ ਕੱਟੇ ਜਾਂਦੇ ਨੇ। ਫਿਰ ਹਮੇਸ਼ਾ ਸਾਧ ਸੰਗਤ ਜੀ ਖੇੜਾ ਆਨੰਦ ਉਸ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ। ਗੁਰ ਕੀ ਬਾਣੀ ਸਭ ਮਾਹੇ ਸਮਾਣੀ, ਆਪ ਸੁਣੀ ਤੈ ਆਪ ਵਖਾਨੀ। ਜਿਨ ਜਿਨ ਜਪੀ ਤੇਈ ਸਭ ਨਿਸਤਰੈ, ਤਿਨ ਪਾਇਆ ਨਿਹਚਲ ਥਾਨਾ ਹੈ। ਹੁਣ ਜਿਹਨੂੰ ਗੁਰੂ ਦੀ ਬਖਸ਼ਿਸ਼ ਪ੍ਰਾਪਤ ਹੋ ਜਾਵੇ, ਜਿਹਨੂੰ ਗੁਰਬਾਣੀ ਦੀ ਸਹੀ ਵਿਚਾਰ ਪ੍ਰਾਪਤ ਹੋ ਜਾਵੇ, ਸਾਧ ਸੰਗਤ ਜੀ, ਹੁਣ ਇਹ ਸਾਰਿਆਂ ਨੂੰ ਤੇ ਪ੍ਰਾਪਤ ਨਹੀਂ ਹੁੰਦੀ, ਬਾਣੀ ਤੇ ਸਾਰੇ ਪੜ੍ਹਦੇ ਪਏ ਆ, ਪਰ ਸਾਰਿਆਂ ਤੇ ਕਿਰਪਾ ਕਿਉਂ ਨਹੀਂ ਹੋ ਰਹੀ? ਸਾਰਿਆਂ ਨੂੰ ਕੁਛ ਹਾਸਲ ਕਿਉਂ ਨਹੀਂ ਹੋ ਰਿਹਾ? ਇੱਥੇ ਪਾਤਸ਼ਾਹ ਕਹਿੰਦੇ ਨੇ, ਹੈਨ ਵਿਰਲੇ ਨਾਹੀ ਘਣੇ। ਸਾਰੇ ਨਹੀਂ, ਇਹ ਬੜੇ ਵਿਰਲੇ ਵਿਰਲੇ ਨੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਵਰਤਦੀ ਹੈ। ਇਹ ਬਾਣੀ ਮਹਾਂਪੁਰਖ ਪ੍ਰਭੂ ਪਰਮਾਤਮਾ ਦੀ ਹੈ, ਜਿਹਦੇ ਹਿਰਦੇ 'ਚ ਵਸ ਜਾਂਦੀ ਹੈ ਸਾਧ ਸੰਗਤ ਜੀ, ਉਹਦਾ ਜੀਵਨ ਬਦਲ ਕੇ ਰੱਖ ਦਿੰਦੀ ਹੈ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ।
ਇਹ ਬਾਣੀ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੈ, ਉਸ ਅਕਾਲ ਪੁਰਖ ਦੀ ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਖਸਮ ਕਿਹਾ। ਸਾਹਿਬਾਂ ਫਰਮਾਨ ਕਰਦੇ ਨੇ ਕਿ ਹੇ ਸੰਸਾਰ ਦੇ ਲੋਕੋ, ਮੇਰੇ ਵਾਹਿਗੁਰੂ ਦਾ ਜੋ ਉਪਦੇਸ਼ ਮੈਨੂੰ ਪ੍ਰਾਪਤ ਹੁੰਦਾ ਏ, ਉਹ ਸੰਦੇਸ਼ ਮੈਂ ਬਾਣੀ 'ਚ ਤੁਹਾਨੂੰ ਦੱਸਦਾ ਹਾਂ। ਇਹ ਗਿਆਨ, ਇਹ ਹੁਕਮ ਖਸਮ ਦਾ ਹੈ, ਉਸ ਵਾਹਿਗੁਰੂ ਦਾ ਹੈ, ਮੇਰਾ ਨਹੀਂ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਸੋ ਇਹ ਬਾਣੀ ਪਰਮੇਸ਼ਵਰ ਦੀ ਹੈ। ਜਿੰਨਾ ਬਾਣੀ ਦਾ ਸਤਿਕਾਰ ਕਰਾਂਗੇ ਸਾਧ ਸੰਗਤ ਜੀ, ਓਨੀ ਜਲਦੀ ਗੁਰੂ ਦੀ ਕਿਰਪਾ ਵਰਤਦੀ ਹੈ। ਹੁਣ ਕੋਈ ਮਨੁੱਖ ਕਵੇ ਕਿ ਮੇਰਾ ਬਾਣੀ 'ਚ ਮਨ ਨਹੀਂ ਲੱਗਦਾ, ਕੀ ਕਰਨਾ ਚਾਹੀਦਾ ਹੈ? ਸਾਧ ਸੰਗਤ ਜੀ, ਭਾਵਨਾ ਦੇ ਨਾਲ ਬਾਣੀ ਪੜ੍ਹੋ। ਨਹੀਂ ਚਿੱਤ ਲੱਗਦਾ, ਨਹੀਂ ਮਨ ਮੰਨਦਾ, ਮਨ ਦੌੜਦਾ ਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਸੇਵਾ ਕਿਵੇਂ ਕਰਨੀ ਹੈ? ਚੋਰ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਰੁਮਾਲੇ ਸਾਹਿਬਾਨ ਨੇ, ਉਹਨਾਂ ਨੂੰ ਧੋਵੋ, ਪ੍ਰੈਸ ਕਰਕੇ ਗੁਰੂ ਘਰ ਲੈ ਕੇ ਜਾਓ, ਜਾਂ ਰੁਮਾਲਾ ਸਾਹਿਬ ਭੇਟਾ ਕਰੋ, ਗੁਰੂ ਘਰ ਦੇ ਵਿੱਚ ਸੇਵਾ ਕਰੋ। ਦੇਖਿਓ ਕਿਵੇਂ ਸੇਵਾ ਦੇ ਨਾਲ ਮਨ ਮਾਂਜਿਆ ਜਾਂਦਾ ਜੀ। ਮਨ ਜਿਹੜਾ ਦੌੜਦਾ ਹੈ ਨਾ, ਜੇ ਇਹਨੂੰ ਟਿਕਾਉਣਾ ਹੈ, ਕਬਜ਼ੇ 'ਚ ਕਰਨਾ ਹੈ, ਸੇਵਾ ਦੇ ਨਾਲ ਇਹ ਕਬਜ਼ੇ 'ਚ ਹੋ ਜਾਂਦਾ ਜੀ। ਇਸੇ ਕਰਕੇ ਭਾਈ ਦੋ ਚੀਜ਼ਾਂ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਬਾਣੀ ਦੇ ਵਿੱਚ ਵੀ ਬਾਰ-ਬਾਰ ਜ਼ਿਕਰ ਕਰਦੇ ਨੇ, ਭਾਈ ਸੇਵਾ ਤੇ ਸਿਮਰਨ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਕੱਲੀ ਸੇਵਾ ਵੀ ਬੰਦੇ ਨੂੰ ਨਹੀਂ ਤਾਰ ਸਕਦੀ ਤੇ ਕੱਲਾ ਨਾਮ ਜਪ ਵੀ ਨਹੀਂ ਜੇ ਤਾਰ ਸਕਦਾ। ਜੇ ਅਸਲ ਮਾਇਨੇ 'ਚ ਗੁਰੂ ਦੀ ਖੁਸ਼ੀ ਚਾਹੀਦੀ ਹੈ, ਦੇਖੋ ਗੁਰੂ ਦੀ ਖੁਸ਼ੀ ਤੇ ਮਿਲੇਗੀ ਜੇ ਬਾਣੀ ਪੜ੍ਹ ਰਹੇ ਹਾਂ ਭਾਵਨਾ ਨਾਲ। ਜੇ ਭਾਵਨਾ ਨਾਲ ਬਾਣੀ ਪੜ੍ਹੀ ਹੈ, ਫਿਰ ਚਿੱਤ ਦੇ ਵਿੱਚ ਸੇਵਾ ਵੀ ਆਏਗੀ ਕਿ ਮੈਂ ਭਾਈ ਸੇਵਾ ਵੀ ਕਰਨੀ ਆ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਇਹ ਬਾਣੀ ਸਰਬ ਕਲਾ ਸਮਰੱਥ ਹੈ, ਦੁੱਖ ਕੱਟਦੀ ਜੇ। ਕੋਈ ਯਾਦ ਬਿਆਦ ਘਰ 'ਚ ਹੋਵੇ, ਕਿਸੇ ਵੀ ਤਰੀਕੇ ਦੀ ਪ੍ਰੋਬਲਮ ਹੋਵੇ, ਫਾਈਨੈਂਸ਼ੀਅਲ ਪ੍ਰੋਬਲਮ ਹੋਵੇ, ਸਰੀਰਕ ਪ੍ਰੋਬਲਮ ਹੋਵੇ, ਰੋਗ ਕਸ਼ਟ ਦੁੱਖ ਮੁਸ਼ਕਲ ਹੋਵੇ ਕੋਈ, ਜੇ ਭਾਵਨਾ ਨਾਲ ਤੁਸੀਂ ਬਾਣੀ ਪੜ੍ਹੋਗੇ, ਗੁਰੂ ਨਾਲ ਵਾਅਦਾ ਕਰਕੇ ਕਿ ਪਾਤਸ਼ਾਹ ਮੇਰੀ ਕਮਾਈ ਦੇ ਵਿੱਚ ਬਰਕਤ ਪਾ, ਬਖਸ਼ਿਸ਼ ਵਰਤਾ, ਮੈਂ ਦਸਵੰਦੀ ਬਣਾਂਗਾ, ਮੈਂ ਸੇਵਾ ਕਰਾਂਗਾ, ਮੈਂ ਅੰਮ੍ਰਿਤ ਵੇਲੇ ਜਾਗਾਂਗਾ, ਮੈਂ ਤੇਰਾ ਨਾਮ ਜਪਾਂਗਾ, ਤੇਰਾ ਦੁਆਰਾ ਛੱਡ ਕੇ ਕਿਤੇ ਨਹੀਂ ਜਾਵਾਂਗਾ। ਪੁਕਾਰ ਕਰਿਆ ਕਰੋ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਦੁੱਖ ਕੱਟਦੇ ਨੇ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਸਾਧ ਸੰਗਤ ਜੀ, ਜਿਸ ਮਾਲਕ ਦੇ ਦਰ ਘਰ ਅਸੀਂ ਪ੍ਰਵਾਨ ਹੋਣਾ ਚਾਹੁੰਦੇ ਹਾਂ, ਸਤਿਗੁਰ ਕਹਿੰਦੇ ਨੇ ਭਾਈ ਸੇਵਾ ਕਰੋ।
ਇਹ ਸੇਵਾ ਦੇ ਨਾਲ ਸਤਿਗੁਰੂ ਦੇ ਦਰ ਘਰ ਤੇ ਪ੍ਰਵਾਨ ਹੋ ਸਕਦੇ ਹਾਂ। ਸੇਵਾ ਸਾਡੇ ਕੋਲ ਹੈ ਨਹੀਂ। ਜੇ ਅਸੀਂ ਸੁੱਖ ਪਾਉਣਾ ਚਾਹੁੰਦੇ ਹਾਂ, ਫਿਰ ਸਤਿਗੁਰ ਕਹਿੰਦੇ ਨੇ ਗੁਰ ਸੇਵਾ ਤੇ ਸੁੱਖ ਪਾਈਏ। ਗੁਰੂ ਦੀ ਸੇਵਾ ਦੇ ਨਾਲ ਸੁੱਖ ਮਿਲ ਸਕਦਾ ਹੈ। ਪਰ ਸਾਡਾ ਅੱਜ ਹਾਲ ਕੀ ਹੈ? ਸੇਵਾ ਥੋੜੀ ਮੰਗਣ ਬਹੁਤਾ। ਸੇਵਾ ਅਸੀਂ ਕਰਦੇ ਨਹੀਂ, ਮੰਗਦੇ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਅਸੀਂ ਉਹਨਾਂ ਦਾਤਾਂ ਤੋਂ ਵਾਂਝੇ ਰਹਿ ਜਾਂਦੇ ਹਾਂ, ਖਾਲੀ ਰਹਿ ਜਾਂਦੇ ਹਾਂ। ਜੇ ਕੁਝ ਹਾਸਲ ਕਰਨਾ ਹੈ ਸਾਧ ਸੰਗਤ ਜੀ, ਸੇਵਾ ਕਰੀਏ। ਸੇਵਾ ਦੇ ਵਿੱਚੋਂ ਸਾਰੇ ਸੁੱਖ ਮਿਲ ਸਕਦੇ ਨੇ। ਗੁਰ ਕੀ ਟਹਿਲ, ਗੁਰੂ ਕੀ ਸੇਵਾ, ਇਹ ਸੇਵਾ ਸਾਧ ਸੰਗਤ ਜੀ ਸੁੱਖਾਂ ਦੀ ਦਾਤੀ ਹੈ। ਗੁਰ ਕੀ ਸੇਵਾ ਕਰੋ ਦਿਨ ਰਾਤ, ਦਿਨ ਰਾਤ ਗੁਰੂ ਦੀ ਸੇਵਾ ਕਰਦਾ ਰਹੇ। ਭਾਵਨਾ ਏਡੀ ਵੱਡੀ ਹੋਵੇ, ਹਰ ਕਿਸੇ ਦੇ ਵਿੱਚ ਤੈਨੂੰ ਗੁਰੂ ਦਿਖੇ। ਤੇਰੇ ਦਰ ਤੇਰੇ ਘਰ ਕੋਈ ਆ ਜੇ, ਤੂੰ ਸੋਚ ਇਹ ਗੁਰੂ ਹੈ, ਇਹ ਗੁਰੂ ਹੀ ਮੇਰੇ ਘਰ ਆਇਆ ਹੈ, ਮੈਂ ਸੇਵਾ ਕਰਨੀ ਹੈ। ਭਾਵਨਾ ਏਡੀ ਵੱਡੀ ਹੋਵੇ, ਸੇਵਾ ਦੇ ਨਾਲ ਗੁਰੂ ਮਿਲ ਜਾਂਦਾ ਏ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਇਹ ਪਾਤਸ਼ਾਹ ਕਹਿ ਰਹੇ ਨੇ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਕਹਿੰਦੇ ਗੁਰੂ ਦੀ ਸੇਵਾ ਤੂੰ ਮਾਇਆ ਨਾਲ ਕਰਨਾ ਚਾਹੁੰਦਾ ਏ, ਮਾਇਆ ਤੇ ਬੜੀ ਛੋਟੀ ਸ਼ੈ ਆ, ਜੇ ਤੈਨੂੰ ਸਿਰ ਵੀ ਵੱਢ ਕੇ ਰੱਖਣਾ ਪਵੇ ਤਾਂ ਵੀ ਇਹ ਥੋੜੀ ਹੈ ਸੇਵਾ। ਸੋ ਸੇਵਾ ਕਰਦਾ ਰਹਿ, ਭਾਵਨਾ ਵੱਡੀ ਰੱਖ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਆਪਣੇ ਮਨ ਨੂੰ ਸਮਝਾਉਣਾ ਹੈ ਵੀ ਸੇਵਾ 'ਚ ਲੱਗਾ ਰਹਿ। ਸੋ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਏ, ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਇੱਥੇ ਸਥਿਤ ਹੈ, ਇਹ ਸ਼ਹੀਦਾਂ ਦੀ ਯਾਦਗਾਰ ਅਸਥਾਨ ਬਣ ਰਿਹਾ ਹੈ। ਸੋ ਬਿਲਡਿੰਗ ਤਿਆਰ ਹੋ ਗਈ ਹੈ, ਹੁਣ ਗੁੰਬਦ ਦੀ ਸੇਵਾ ਉੱਪਰ ਸ਼ੁਰੂ ਹੋਈ ਹੈ। ਗੁੰਬਦ ਦੀ ਸੇਵਾ ਲੰਮਾ ਸਮਾਂ ਚੱਲਣੀ ਹੈ, ਵੱਡੀ ਸੇਵਾ ਹੈ। ਇਹ ਗੁਰੂ ਸਥਾਨ ਗੁਰੂ ਘਰ ਹੁੰਦੇ ਨੇ, ਇਹ ਸੰਗਤ ਵਾਸਤੇ ਤਿਆਰ ਹੁੰਦੇ ਨੇ ਤੇ ਸੰਗਤ ਹੀ ਬਣਾਉਂਦੀ ਹੈ। ਕੋਈ ਇਕੱਲਾ ਮਨੁੱਖ ਚਾਹੇ ਅਰਬਾਂ ਖਰਬਾਂ ਪਤੀ ਹੋਵੇ, ਗੁਰੂ ਘਰ ਨਹੀਂ ਜੇ ਬਣਾ ਸਕਦਾ। ਆਪਣਾ ਘਰ ਬਣਾ ਸਕਦਾ ਏ, ਵੱਡੇ ਵੱਡੇ ਪੈਲਸ ਮਹਿਲ ਬਣਾ ਸਕਦਾ ਏ, ਪਰ ਗੁਰੂ ਘਰ ਨਹੀਂ। ਗੁਰੂ ਘਰ ਤੇ ਸੰਗਤਾਂ ਦੇ ਤਿਲ ਫੁੱਲ ਭੇਟਾਵਾਂ ਦੇ ਨਾਲ ਬਣਿਆ ਕਰਦੇ ਨੇ। ਸੋ ਇਹ ਸਥਾਨ ਬਣ ਰਿਹਾ ਏ। ਆਪ ਸਭ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਸਾਥ ਦਿੱਤਾ ਏ। ਸੋ ਸੰਗਤ ਜੀ, ਬੇਨਤੀ ਇਹ ਹੈ ਕਿ ਹੁਣ ਗੁੰਬਦ ਦੀ ਸੇਵਾ ਸ਼ੁਰੂ ਹੋਈ ਹੈ। ਜਿਸ ਤਰ੍ਹਾਂ ਆਪ ਜੀ ਪਹਿਲਾਂ ਸੇਵਾ ਕਰਦੇ ਆਏ ਹੋ, ਹੁਣ ਵੀ ਇਸੇ ਤਰ੍ਹਾਂ ਸੇਵਾਵਾਂ ਦੇ ਵਿੱਚ ਸਾਥ ਦਿਓ, ਵੱਧ ਚੜ੍ਹ ਕੇ ਇਸ ਸੇਵਾ ਦੇ ਜੱਗ ਦੇ ਵਿੱਚ ਹਿੱਸਾ ਪਾਇਓ। ਮਟੀਰੀਅਲ ਦੇ ਰੂਪ ਦੇ ਵਿੱਚ ਆਪ ਜੀ ਸੇਵਾ ਕਰ ਸਕਦੇ ਹੋ, ਜੋ ਜੋ ਮਟੀਰੀਅਲ ਚਾਹੀਦਾ ਹੈ, ਜਿਵੇਂ ਸੀਮਟ ਹੋਇਆ, ਸਰੀਆ ਹੋਇਆ, ਬਜਰੀ, ਰੇਤ, ਇਹ ਚੀਜ਼ਾਂ ਹੋਈਆਂ, ਇਹਦੇ 'ਚ ਤੁਸੀਂ ਸਹਿਯੋਗ ਕਰ ਸਕਦੇ ਹੋ।
ਬਾਕੀ ਇਹ ਸੇਵਾ ਆਪ ਸਭ ਸੰਗਤਾਂ ਨੇ ਕਰਨੀ ਹੈ, ਜੋ ਦਾਸ ਦੀ ਡਿਊਟੀ ਹੈ। ਗੁਰੂ ਸਾਹਿਬ ਨੇ ਲਾਈ, ਸ਼ਹੀਦਾਂ ਨੇ ਲਾਈ, ਅਸੀਂ ਤੇ ਭਾਈ ਹੋਕਾ ਦੇਣਾ ਹੈ ਤੇ ਅਸੀਂ ਹੋਕਾ ਦੇਈ ਜਾਣਾ ਹੈ। ਕੋਈ ਸੇਵਾ ਕਰੇ ਚਾਹੇ ਨਾ ਕਰੇ, ਜਿਹਦੇ ਕੋਲੋਂ ਮਾਲਕ ਨੇ ਸੇਵਾ ਲੈਣੀ ਹੈ, ਲੈ ਹੀ ਲੈਣੀ ਹੈ। ਸੰਗਤ ਜੀ, ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਗੁਰੂ ਸਾਹਿਬ ਗੁਰੂ ਪਿਤਾ ਮਿਹਰ ਕਰਨ, ਸਭ ਨੂੰ ਇੰਨੀ ਕੁ ਸਮਰੱਥਾ ਬਖਸ਼ਣ ਕਿ ਵੱਧ ਤੋਂ ਵੱਧ ਸੇਵਾ ਸਾਰੇ ਕਰ ਸਕਣ। ਸੰਗਤ ਜੀ, ਦੂਸਰੀ ਬੇਨਤੀ ਇਹ ਹੈ ਕਿ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇੱਕ ਸੇਵਾ ਜੋ ਮਾਲਕ ਨੇ ਕਿਰਪਾ ਕਰਕੇ, ਸ਼ਹੀਦਾਂ ਨੇ ਬਖਸ਼ਿਸ਼ ਕਰਕੇ ਸ਼ੁਰੂ ਕਰਾਈ ਸੀ, ਲੋੜਵੰਦ ਧੀਆਂ ਜਿਨ੍ਹਾਂ ਦੇ ਘਰ ਦੇ ਫਾਈਨੈਂਸ਼ੀਅਲ ਹਾਲਾਤ ਠੀਕ ਨਹੀਂ, ਉਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਆਪ ਸਭ ਸੰਗਤਾਂ ਵੱਲੋਂ, ਇਸ ਸਥਾਨ ਵੱਲੋਂ ਕੀਤਾ ਜਾਂਦਾ, ਜਦੋਂ ਆਪ ਸਭ ਸੰਗਤਾਂ ਸਹਿਯੋਗ ਦਿੰਦੇ ਹੋ। ਬਹੁਤ ਸ- ਬਹੁਤ ਬੱਚਿਆਂ ਦੀ ਸੇਵਾ ਸੰਗਤ ਵੱਲੋਂ ਲਈ ਵੀ ਗਈ ਹੈ, ਪਰ ਅਜੇ ਵੀ ਕੁਝ ਬੱਚੀਆਂ ਰਹਿੰਦੀਆਂ ਨੇ। ਸੋ ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਓ। ਬੜੀ ਵੱਡੀ ਸੇਵਾ ਜੇ, ਵਿੱਦਿਆ ਵਿਚਾਰੀ ਤਾਂ ਪਰੇ ਉਪਕਾਰੀ। ਸੋ ਇਹ ਸੇਵਾ ਵੱਡੀ ਸੇਵਾ ਹੈ ਸੰਗਤ ਜੀ, ਬੇਨਤੀ ਜ਼ਰੂਰ ਸਵੀਕਾਰ ਕਰਿਓ, ਕਿਉਂਕਿ ਇਹ ਉਹ ਬੱਚੀਆਂ ਨੇ, ਕਿਸੇ ਦੇ ਮਾਪਿਓ ਨਹੀਂ ਹੈਗੇ, ਦਾਦਾ ਦਾਦੀ ਪਾਲ ਰਹੇ ਨੇ, ਕਿਸੇ ਦੀ ਦਾਦੀ ਪਾਲ ਰਹੀ ਹੈ, ਕਿਸੇ ਦਾ ਚਾਚਾ ਪਾਲ ਰਿਹਾ ਹੈ। ਘਰ ਦੇ ਹਾਲਾਤ ਬੜੇ ਔਖੇ ਨੇ। ਕੀ ਹੋਏਗਾ ਜੇ ਨਹੀਂ ਪੜ੍ਹਨਗੀਆਂ? ਅਠਾਰਾਂ ਸਾਲ ਤੋਂ ਪਹਿਲਾਂ ਉਹਨਾਂ ਦੇ ਵਿਆਹ ਹੋ ਜਾਂਦੇ ਨੇ, ਬਾਲ ਵਿਆਹ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਸਾਰੀ ਉਮਰ ਮੁਹਤਾਜੀ ਕਰਨੀ ਪੈਂਦੀ ਹੈ। ਜੇ ਆਪ ਸਭ ਸੰਗਤਾਂ ਨਾਲ ਖੜ੍ਹ ਜਾਓ ਬੱਚੀਆਂ ਦੇ, ਧੀਆਂ ਦੇ, ਸੰਗਤ ਜੀ, ਫਿਰ ਹੋਏਗਾ ਕੀ? ਫਿਰ ਉਹਨਾਂ ਬੱਚੀਆਂ ਨੂੰ ਸਾਥ ਮਿਲ ਜਾਏਗਾ, ਸਹਾਰਾ ਮਿਲ ਜਾਏਗਾ, ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪਵੇਗੀ। ਸੋ ਬੇਨਤੀ ਜ਼ਰੂਰ ਸਵੀਕਾਰ ਕਰਿਓ। ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਇਸ ਸੇਵਾ ਦੇ ਵਿੱਚ ਵੀ ਅੱਗੇ ਆਓ। ਇਹ ਵੱਡੀਆਂ ਸੇਵਾਵਾਂ ਨੇ, ਇਹ ਆਪ ਸਭ ਸੰਗਤਾਂ ਨੇ ਹੀ ਕਰਨੀਆਂ ਨੇ। ਮੈਂ ਕਹਾਂ ਮੈਂ ਸੇਵਾ ਕਰਦਾ ਹੈ, ਨਹੀਂ ਸਾਧ ਸੰਗਤ ਜੀ, ਇਹ ਸੇਵਾ ਆਪ ਸਭ ਸੰਗਤ ਹੀ ਕਰ ਸਕਦੇ ਹੋ। ਕੋਈ ਇਕੱਲਾ ਬੰਦਾ ਮਨੁੱਖ ਇਹ ਸੇਵਾ ਕਦੇ ਵੀ ਨਹੀਂ ਕਰ
ਸੋ ਇਸ ਚੈਨਲ ਤੋਂ ਸਾਧ ਸੰਗਤ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਦੱਸੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਸ਼ਹੀਦ ਸਿੰਘ ਵਰਤਦੇ ਨੇ, ਕਿਵੇਂ ਗੁਰੂ ਕੀ ਬਾਣੀ, ਗੁਰੂ ਕੀ ਕਲਾ, ਸ਼ਹੀਦਾਂ ਦੀ ਕਲਾ ਸੰਗਤ ਦੇ ਨਾਲ ਵਰਤਦੀ ਹੈ। ਅਣਗਿਣਤ ਹੱਡ ਬੀਤੀਆਂ ਨੇ ਜੋ ਸਮੇਂ-ਸਮੇਂ ਤੇ ਜਿਵੇਂ-ਜਿਵੇਂ ਸੰਗਤਾਂ ਦੱਸਦੀਆਂ ਨੇ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਿਆ ਜਾਂਦਾ ਹੈ। ਸਾਧ ਸੰਗਤ ਜੀ, ਇੱਕ ਭੈਣ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਦੀ ਸਾਂਝ ਪਾਈ, ਉਹ ਭੈਣ ਨੇ ਦੱਸਿਆ ਕਿ ਮੇਰੇ ਮਾਤਾ ਜੀ ਜਿਹੜੇ ਨੇ ਬੜੇ ਲੰਮੇ ਸਮੇਂ ਤੋਂ ਬਿਮਾਰ ਨੇ, ਵੀ ਜਿਹੜੀ ਉਹਨਾਂ ਦੀ ਬਿਮਾਰੀ ਹੈ ਬੜੇ ਲੰਮੇ ਸਮੇਂ ਦੀ ਹੈ, ਜਦੋਂ ਤੋਂ ਸਾਡਾ ਜਨਮ ਹੋਇਆ ਹੈ ਵੀ ਉਹ ਦਵਾਈਆਂ ਖਾਂਦਿਆਂ ਹੀ ਅਸੀਂ ਉਹਨਾਂ ਨੂੰ ਦੇਖਿਆ ਹੈ। ਕਹਿੰਦੇ ਕਿ ਮਾਤਾ ਸਾਡੀ ਜਿਹੜੀ ਹੈ ਦਵਾਈਆਂ ਦੇ ਸਿਰ ਤੇ ਹੀ ਇੱਥੋਂ ਤੱਕ ਆਈ, ਉਹਨੇ ਸਾਨੂੰ ਪਾਲ ਪੋਸ ਕੇ ਵੱਡਾ ਕੀਤਾ। ਤੇ ਕਹਿੰਦੇ ਕਿ ਹੁਣ ਮੈਂ ਤੇ ਮੇਰੀ ਮਾਤਾ
ਗੁਰੂ ਗੁਰੂ ਘਰ ਜਾ ਕੇ ਉੱਥੇ ਸੇਵਾ ਕਰਦੇ ਹਾਂ। ਭਰੋਸਾ ਗੁਰੂ ਤੇ ਸਾਨੂੰ ਬੜਾ ਹੈ, ਭਾਵੇਂ ਕਿ ਸਰੀਰਕ ਕਸ਼ਟ ਸੀ, ਬੜੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ, ਪਰ ਗੁਰੂ ਤੇ ਭਰੋਸਾ ਸੀ ਵੀ ਗੁਰੂ ਕਿਰਪਾ ਕਰੇਗਾ। ਦੇਖੋ ਸਾਧ ਸੰਗਤ ਜੀ, ਜਦੋਂ ਅਰਦਾਸ ਕਰਦੇ ਆ ਨਾ, ਅਰਦਾਸ ਦੇ ਨਾਲ ਸਬਰ ਜ਼ਰੂਰੀ ਹੈ, ਕਾਹਲ ਨਹੀਂ ਹੋਣੀ ਚਾਹੀਦੀ। ਜਿੱਥੇ ਕਾਹਲੀ ਆ ਜਾਂਦੀ ਹੈ ਸਾਧ ਸੰਗਤ ਜੀ, ਫਿਰ ਉਹ ਅਰਦਾਸ ਅਰਦਾਸ ਨਹੀਂ, ਉਹ ਹੁਕਮ ਹੋ ਜਾਂਦਾ ਹੈ। ਪਰ ਗੁਰਸਿੱਖ ਦਾ ਫਰਜ਼ ਹੈ ਅਰਦਾਸ ਸੇਵਕ ਬਣ ਕੇ ਕਰੇ। ਸੋ ਭੈਣ ਕਹਿੰਦੇ ਕਿ ਗੁਰੂ ਘਰ ਜਾਣਾ, ਉੱਥੇ ਜਾ ਕੇ ਸੇਵਾ ਕਰਨੀ, ਤੇ ਕਹਿੰਦੇ ਕਿ ਮੇਰੀ ਮਾਤਾ ਚਾਹੇ ਸਰੀਰਕ ਤੌਰ ਤੇ ਤੰਦਰੁਸਤ ਨਹੀਂ, ਪਰ ਕਹਿੰਦੇ ਕਿ ਚਾਰ ਚਾਰ ਪੰਜ ਪੰਜ ਘੰਟੇ ਉਹਨੇ ਤਵੀ ਤੇ ਬਹਿ ਕੇ ਪ੍ਰਸ਼ਾਦੇ ਪਕਾਉਣੇ ਗੁਰੂ ਘਰ ਲੰਗਰ ਤੇ। ਹਾਲਾਂਕਿ ਡਾਕਟਰ ਨੇ ਮਨਾ ਕੀਤਾ ਸੀ, ਕਿਉਂਕਿ ਕਹਿੰਦੇ ਕਿ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਸੀ, ਦਮੇ ਦੀ ਪ੍ਰੋਬਲਮ ਸੀ, ਵੀ ਤੁਸੀਂ ਧੂਏ ਵਾਲੀ ਜਗ੍ਹਾ ਤੇ ਨਹੀਂ ਜਾਣਾ ਜਿੱਥੇ ਤੁਹਾਨੂੰ ਸਾਹ ਲੈਣ 'ਚ ਪ੍ਰੋਬਲਮ ਹੋਵੇ, ਜ਼ਿਆਦਾ ਵਰਕ ਹਾਰਡ ਨਹੀਂ ਕਰਨਾ, ਸਰੀਰਕ ਤੌਰ ਤੇ ਜ਼ਿਆਦਾ ਕੰਮ ਨਹੀਂ ਕਰਨਾ। ਪਰ ਕਹਿੰਦੇ ਕਿ ਉੱਦਾਂ ਕੋਈ ਕੰਮ ਕਰਨ ਤੇ ਉਹਨਾਂ ਨੂੰ ਸਾਹ ਚੜ੍ਹ ਜਾਂਦਾ ਸੀ, ਪਰ ਜਦੋਂ ਗੁਰੂ ਘਰ ਸੇਵਾ ਕਰਦੇ ਨੇ ਚਾਰ ਚਾਰ ਪੰਜ ਪੰਜ ਘੰਟੇ ਲਗਾਤਾਰ ਬਿਨਾਂ ਸਾਹ ਲਿਆ ਉਹ ਪ੍ਰਸ਼ਾਦੇ ਪਕਾਉਂਦੇ ਨੇ ਤਵੇ ਤੇ। ਕਹਿੰਦੇ ਕਿ ਬੜਾ ਸਾਨੂੰ ਵੀ ਮਤਲਬ ਇਹ ਸਿੱਖਣਾ, ਸਾਨੂੰ ਵੀ ਇਹ ਸੋਝੀ ਆਉਣੀ ਕਿ ਸੇਵਾ ਦੇ, ਵੇਖੋ ਸੇਵਾ ਦੇ ਨਾਲ ਕਿੰਨਾ ਪ੍ਰੇਮ ਸੀ ਸਾਡੀ ਮਾਂ ਦਾ, ਵੀ ਬਾਕੀ ਕੋਈ ਕੰਮ ਨਹੀਂ ਹੁੰਦਾ ਪਰ ਸੇਵਾ ਕਰਨ ਲੱਗਿਆ ਕੋਈ ਪ੍ਰੋਬਲਮ ਪ੍ਰੋਬਲਮ ਹੀ ਨਹੀਂ ਹੁੰਦੀ। ਕਹਿੰਦੇ ਉਦੋਂ ਸਾਨੂੰ ਸੋਝੀ ਆ ਗਈ ਸੀ ਕਿ ਸੇਵਾ ਦੇ ਨਾਲ ਕੁਛ ਨਾ ਕੁਛ ਤੇ ਹੈ। ਤੇ ਉਹ ਭੈਣ ਕਹਿੰਦੇ ਕਿ ਫਿਰ ਏਦਾਂ ਸ਼ਹੀਦਾਂ ਦੀ ਕਿਰਪਾ ਹੋਈ, ਸ਼ਹੀਦਾਂ ਨੇ ਬੁਲਾਵਾ ਭੇਜਿਆ, ਸ਼ਹੀਦਾਂ ਦੇ ਸਥਾਨਾਂ ਤੇ ਜਾਣਾ ਸ਼ੁਰੂ ਕਰਿਆ। ਉਹ ਭੈਣ ਕਹਿੰਦੇ ਕਿ ਮੈਂ ਤੇ ਮੇਰੀ ਮਾਤਾ, ਸਾਨੂੰ ਤੇ ਸੇਵਾ ਦਾ ਬੜਾ ਚਾਅ ਹੁੰਦਾ ਸੀ, ਬਾਣੀ ਪੜ੍ਹਦੇ ਸਾਂ ਪਰ ਸੇਵਾ ਲਈ ਕੋਈ ਜ਼ਿਆਦਾ ਖਿੱਚ ਹੁੰਦੀ ਸੀ। ਕਹਿੰਦੇ ਕਿ ਅਸੀਂ ਸ਼ਹੀਦਾਂ ਦੇ ਸਥਾਨਾਂ ਤੇ ਜਾਣਾ ਸ਼ੁਰੂ ਕੀਤਾ। ਪਹਿਲਾਂ ਪਹਿਲਾਂ ਅਸੀਂ ਜਾ ਕੇ ਸੇਵਾ ਕਰਦੇ, ਲੰਗਰਾਂ 'ਚ ਸੇਵਾ ਕਰਨੀ, ਬੜੀ ਸੰਗਤ ਹੁੰਦੀ, ਕਹਿੰਦੇ ਬਹੁਤ ਔਖੀ ਸੇਵਾ ਲੱਭਦੀ ਸੀ। ਫਿਰ ਕਦੀ ਬਰਤਨਾਂ ਦੀ ਸੇਵਾ, ਕਦੀ ਸਬਜ਼ੀ ਕੱਟਣ ਦੀ ਸੇਵਾ, ਇੱਦਾਂ ਸੇਵਾ ਕਹਿੰਦੇ ਕਿ ਕੋਈ ਨਾ ਕੋਈ ਲੱਭ ਜਾਂਦੀ ਸੀ। ਹੌਲੀ ਹੌਲੀ ਗੁਰੂ ਸਾਹਿਬ ਦੇ ਸ਼ਹੀਦਾਂ ਦੀ ਕਿਰਪਾ ਹੋਈ, ਫਿਰ ਬਾਣੀ ਦੇ ਨਾਲ ਬਹੁਤਾ ਪ੍ਰੇਮ ਪੈਣਾ ਸ਼ੁਰੂ ਹੋਇਆ। ਸੇਵਾ ਤੇ ਕਰ ਲੈਂਦੇ ਸੀ ਮਹਾਰਾਜ, ਕਹਿੰਦੇ ਹੁਣ ਬਾਣੀ ਵੀ ਪੜ੍ਹਦੇ। ਕਹਿੰਦੇ ਮੇਰੀ ਮਾਤਾ ਪੜ੍ਹੀ ਨਹੀਂ ਸੀ, ਬਹੁਤੀ ਪੜ੍ਹੀ ਲਿਖੀ ਨਹੀਂ, ਪਰ ਉਹ ਜਪਜੀ ਸਾਹਿਬ ਬਹੁਤ ਵਧੀਆ ਤੇ ਕਾਫੀ ਹੱਦ ਤੱਕ ਸ਼ੁੱਧ ਪਾਠ ਜਪਜੀ ਸਾਹਿਬ ਦਾ ਕਰਦੀ ਸੀ। ਕਹਿੰਦੇ ਕਿ ਮਹਾਰਾਜ ਦੀ ਕਿਰਪਾ ਹੋਈ, ਹੁਣ ਜਪਜੀ ਸਾਹਿਬ ਦਾ ਪਾਠ ਤੇ ਕਰ ਲੈਂਦੇ, ਤੇ ਬਾਕੀ ਜਿੱਦਾਂ ਚੌਪਈ ਸਾਹਿਬ ਦਾ ਪਾਠ ਹੋਇਆ, ਆਨੰਦ ਸਾਹਿਬ ਹੋਇਆ ਜਾਂ ਸੁਖਮਨੀ ਸਾਹਿਬ, ਉਹ ਸੁਣਨਾ ਤੇ ਉੱਥੇ ਬੈਠ ਕੇ ਸ਼ਹੀਦਾਂ ਦੀ ਵਡਿਆਈ ਕਰਨੀ, ਵਡਿਆਈ ਸੁਣਨੀ। ਕਹਿੰਦੇ ਇੱਦਾਂ ਅਸੀਂ ਉੱਥੇ ਸ਼ਹੀਦਾਂ ਦੇ ਅਸਥਾਨਾਂ ਤੇ ਨਿਰੰਤਰ ਜਾਂਦੇ ਰਹੇ। ਸਮਾਂ ਲੰਘਿਆ, ਗੁਰੂ ਦੀ ਕਿਰਪਾ ਹੋਈ, ਸਮਾਂ ਲੰਘਿਆ। ਕਹਿੰਦੇ ਕਿ ਜਿਹੜੀ ਮੇਰੀ ਮਾਤਾ ਨੇ, ਕਹਿੰਦੇ ਕਿ ਉੱਥੇ ਹਾਜ਼ਰੀ ਭਰ ਭਰ ਕੇ ਉਹਨੂੰ ਚੌਪਈ ਸਾਹਿਬ ਦਾ ਪਾਠ ਵੀ ਜਿਹੜਾ ਸੀ ਕੰਠ ਹੋ ਗਿਆ।
ਘਰ ਆ ਕੇ ਵੀ ਮਾਤਾ ਨੂੰ ਐਸੀ ਲਗਨ ਲੱਗਣੀ, ਘਰ ਵੀ ਅਸੀਂ ਬਾਣੀ ਪੜ੍ਹਨੀ, ਇਹ ਨਹੀਂ ਕਿ ਚੁਪਹਿਰਾ ਸਾਹਿਬ ਤੇ ਜਾ ਕੇ ਹਾਜ਼ਰੀਆਂ ਭਰਨੀਆਂ ਤੇ ਉੱਥੇ ਜਾ ਕੇ ਘਰ ਜਾ ਕੇ ਫਿਰ ਛੇ ਦਿਨ ਉੱਦਾਂ ਲੰਘ ਜਾਣੀ। ਕਹਿੰਦੇ ਨਹੀਂ, ਐਡੀ ਕਿਰਪਾ ਸੀ ਵੀ ਸਾਡੇ ਸਾਰੇ ਦਿਨ ਹੀ ਚੁਪਹਿਰੇ ਵਾਲੇ ਹੁੰਦੇ ਸੀ। ਮਹਾਰਾਜ ਦੀ ਐਸੀ ਬਖਸ਼ਿਸ਼। ਕਹਿੰਦੇ ਕਿ ਬੜੀ ਲੰਮੀ ਪ੍ਰੋਬਲਮ, ਲੰਮੀ ਕਸ਼ਟ ਜਿਹੜੀ ਸਾਡੀ ਮਾਤਾ ਭੋਗ ਰਹੀ ਸੀ, ਦਮੇ ਦੀ ਪ੍ਰੋਬਲਮ ਸੀ, ਉਹਨੂੰ ਉਹ ਕੁਛ ਨਾ ਕੁਛ ਮੈਡੀਸਨ ਲੈਣੀ ਪੈਂਦੀ ਸੀ, ਫਿਰ ਕਿਤੇ ਜਾ ਕੇ ਹੁੰਦਾ ਸੀ, ਕੋਈ ਜ਼ਿਆਦਾ ਕੰਮ ਨਹੀਂ ਸੀ ਕਰ ਸਕਦੇ। ਕਹਿੰਦੇ ਸ਼ਹੀਦਾਂ ਦੀ ਕਿਰਪਾ ਹੋਈ, ਸ਼ਹੀਦਾਂ ਦੇ ਸਥਾਨਾਂ ਦੀ ਸੇਵਾ ਕਿਵੇਂ ਬਖਸ਼ਿਸ਼ ਕਰਦੀ ਹੈ, ਉੱਥੇ ਪੜ੍ਹੀ ਹੋਈ ਬਾਣੀ, ਦੇਖੋ ਬਾਣੀ ਭਲਾ ਕਰਦੀ ਹੈ ਪਰ ਸੇਵਾ ਵੀ ਭਲਾ ਕਰਦੀ ਹੈ। ਕਹਿੰਦੇ ਉਹ ਸੇਵਾ ਜਿਹੜੀ ਸਰੀਰ ਕਰਕੇ ਕਰੀ, ਕਿੰਨੇ ਲੰਮੇ ਸਮੇਂ ਬਾਅਦ ਕਹਿੰਦੇ ਉਹ ਕਸ਼ਟ ਜਿਹੜਾ ਸੀ ਕੱਟਿਆ ਗਿਆ ਸਾਡੀ ਮਾਂ ਦਾ। ਉਹਨੂੰ ਸਾਹ ਲੈਣ 'ਚ ਪ੍ਰੋਬਲਮ ਹੁੰਦੀ ਸੀ। ਕਹਿੰਦੇ ਬਾਅਦ ਵਿੱਚ ਡਾਕਟਰਾਂ ਦੇ ਟੈਸਟ ਕਰਵਾਏ ਸਾਰੇ ਤੇ ਸਾਰਾ ਕੁਛ ਜਿਹੜਾ ਸੀ ਨੋਰਮਲ ਆਇਆ, ਠੀਕ ਆਇਆ। ਡਾਕਟਰ ਕਹਿੰਦੇ ਨੇ ਦਵਾਈ ਨਾਲ ਠੀਕ ਹੋਇਆ ਜੋ ਤੁਸੀਂ ਮੈਡੀਸਨ ਖਾਂਦੇ ਹੋ, ਪਰ ਕਹਿੰਦੇ ਕਿ ਸਾਨੂੰ ਪਤਾ ਆ ਵੀ ਇਹ ਸ਼ਹੀਦਾਂ ਦੇ ਸਥਾਨਾਂ ਤੇ ਜਾ ਕੇ ਜਿਹੜੀ ਸੇਵਾ ਕਰੀ ਹੈ ਜਾਂ ਸਾਡੀ ਮਾਂ ਨੇ ਜੋ ਬਾਣੀ ਪੜ੍ਹੀ ਹੈ, ਜੋ ਸੇਵਾ ਕਰੀ ਹੈ, ਉਹਦਾ ਫਲ ਉਹਨੂੰ ਮਿਲਿਆ। ਦੇਖੋ ਸ਼ਹੀਦਾਂ ਦੇ ਅਸਥਾਨਾਂ ਤੇ ਜਾ ਕੇ ਕਦੀ ਵੀ ਕੋਈ ਸੇਵਾ ਕਰਦਾ ਹੈ ਜਾਂ ਬਾਣੀ ਪੜ੍ਹਦਾ ਹੈ, ਉਹਦਾ ਫਲ ਉਹਨੂੰ ਜ਼ਰੂਰ ਮਿਲਦਾ ਹੈ। ਸਮਾਂ ਪਾ ਕੇ ਜਦੋਂ ਸ਼ਹੀਦਾਂ ਨੇ ਚਾਹਿਆ ਉਦੋਂ ਮਿਲਣਾ ਹੈ, ਪਰ ਮਿਲਦਾ ਜ਼ਰੂਰ ਹੈ। ਹੁਣ ਤੁਸੀਂ ਦੇਖ ਦੇਖਦੇ ਹੋਵੋਗੇ ਸਾਧ ਸੰਗਤ ਜੀ, ਇੱਕ ਪ੍ਰੇਮੀ ਸ਼ਹੀਦਾਂ ਸਾਹਿਬ ਦਾਸ ਜਦੋਂ ਇੱਕ ਵਾਰ ਦੀ ਗੱਲ ਹੈ ਕਿ ਮੱਥਾ ਟੇਕਣ ਗਏ, ਉੱਥੇ ਇੱਕ ਪ੍ਰੇਮੀ ਮਿਲਿਆ ਬਜ਼ੁਰਗ, ਬੜੇ ਮਤਲਬ ਉਹਦੇ ਕੱਪੜੇ ਵੀ ਸਾਦੇ ਜਿਹੇ, ਕੁੜਤਾ ਪਜਾਮਾ ਪਾਇਆ, ਮਤਲਬ ਜਿੱਦਾਂ ਲੰਗਰ 'ਚ ਸੇਵਾ ਕਰਕੇ ਆਇਆ ਸੀ ਸ਼ਾਇਦ, ਤੇ ਉਹਦੇ ਕੱਪੜੇ ਸਾਰੇ ਸਬਜ਼ੀ ਨਾਲ ਲਿਬੜੇ ਹੋਏ। ਜੋ ਦਾਸ ਅੰਦਰ ਜਾ ਰਿਹਾ ਤੇ ਉਹਨੇ ਪਿੱਛੋਂ ਮੋਢੇ ਤੇ ਹੱਥ ਲਾ ਕੇ ਬੁਲਾਇਆ, ਫਤਿਹ ਦੀ ਸਾਂਝ ਹੋਈ ਤੇ ਉਹ ਸ਼ਹੀਦਾਂ ਦੀ ਵਡਿਆਈ ਕਰਨ ਲੱਗ ਗਏ। ਕਹਿੰਦੇ ਕਿ ਤੁਹਾਡਾ ਬਾਣਾ ਦੇਖ ਕੇ ਬਹੁਤ ਵਧੀਆ ਲੱਗਾ ਵੀ ਮੈਂ ਸ਼ਹੀਦਾਂ ਦੇ ਸਥਾਨਾਂ ਤੇ ਬੜੇ ਸਮੇਂ ਤੋਂ ਆ ਰਿਹਾ, ਸ਼ਹੀਦਾਂ ਦੀ ਬੜੀ ਕਿਰਪਾ ਹੈ, ਬਹੁਤ ਕਿਰਪਾ ਹੈ। ਉਹ ਸਾਧ ਮੁਰਾਦਾ ਜਿਹਾ ਲੱਗਦਾ ਸੀ ਵੀ ਜਿਵੇਂ ਕੋਈ ਝੱਲਾ ਹੋਵੇ, ਪਰ ਜਿੱਦਾਂ ਉਹਨੇ ਵਡਿਆਈ ਸ਼ਹੀਦਾਂ ਦੀ ਕਰੀ ਤੇ ਐਦਾਂ ਦੀ ਵਡਿਆਈ, ਇੰਨਾ ਪ੍ਰੇਮ, ਅੱਖਾਂ ਚੋਂ ਵੈਰਾਗ ਦਾ ਜਲ ਵਹਿ ਰਿਹਾ ਸੀ। ਤੇ ਉਹਨੇ ਦੱਸਿਆ ਕਿ ਕਿਸੇ ਸਮੇਂ ਮੈਂ ਚੰਡੀਗੜ੍ਹ ਦੇ ਵਿੱਚ ਪੀਜੀਆਈ ਦੇ ਵਿੱਚ ਬੜਾ ਵੱਡਾ ਡਾਕਟਰ ਸਾਂ, ਬੜਾ ਵੱਡਾ ਡਾਕਟਰ ਸੀ ਤੇ ਮੇਰਾ ਬੜਾ ਸੋਹਣਾ ਪਰਿਵਾਰ ਸੀ, ਦੋ ਮੇਰੀਆਂ ਧੀਆਂ, ਇੱਕ ਮੇਰਾ ਬੇਟਾ, ਤੇ ਬੜੇ ਖੁਸ਼ ਸਾਂ, ਸਾਰੇ ਪੜ੍ਹੇ ਲਿਖੇ ਵਧੀਆ ਵਧੀਆ ਕਾਲਜਾਂ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਏ। ਕਹਿੰਦੇ ਕਿ ਬੇਟੀਆਂ ਦੇ ਵਿਆਹ ਹੋ ਗਏ, ਬੇਟਾ ਜਿਹੜਾ ਸੀ ਕਹਿੰਦੇ ਉਹ ਵੀ ਛੱਡ ਕੇ ਚਲਾ ਗਿਆ। ਥੋੜ੍ਹੇ ਸਮੇਂ ਬਾਅਦ ਮੇਰੀ ਪਤਨੀ ਦੀ ਮੌਤ ਹੋ ਜਾਂਦੀ ਹੈ, ਡੈਥ ਹੋ ਜਾਂਦੀ ਹੈ, ਤੇ ਮੈਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ।
ਕਹਿੰਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਮੈਂ ਤੇ ਮੈਨੂੰ ਸਮਝ ਨਹੀਂ ਆਉਂਦੀ, ਕੋਈ ਰਿਸ਼ਤੇਦਾਰ ਲਾਗੇ ਨਹੀਂ ਆਇਆ। ਸਭ ਕੁਝ ਮੇਰਾ ਜਿਹੜਾ ਸੀ, ਪੈਸੇ ਦੀ ਕਮੀ ਨਹੀਂ ਸੀ, ਬਹੁਤ ਪੈਸਾ ਗੁਰੂ ਸਾਹਿਬ ਨੇ ਜ਼ਮੀਨ ਜਾਇਦਾਦ ਵੀ ਦਿੱਤੀ ਸੀ, ਪਰ ਹੁਣ ਕਹਿੰਦੇ ਮੈਂ ਡਿਪਰੈਸ਼ਨ ਦਾ ਸ਼ਿਕਾਰ ਹੁੰਨਾ ਹੈ ਤੇ ਕੋਈ ਮੇਰੇ ਲਾਗੇ ਨਹੀਂ ਆਇਆ। ਦੋ ਸਾਲ ਕਹਿੰਦਾ ਕਿ ਘਰ ਦੇ ਵਿੱਚ ਮੈਂ ਕੈਦ ਹਾਂ, ਕੋਈ ਰੋਟੀ ਦੇ ਗਿਆ ਦੇ ਗਿਆ, ਨਹੀਂ ਤੇ ਭੁੱਖੇ ਉੱਥੇ ਬੈਠੇ ਰਹਿਣਾ, ਐਵੇਂ ਕੰਧਾਂ ਤੇ ਲੀਕਾਂ ਮਾਰੀ ਜਾਣੀਆਂ, ਗੱਲਾਂ ਕਰੀ ਜਾਣੀਆਂ। ਕਹਿੰਦੇ ਪਤਾ ਨਹੀਂ ਕਿਹੜਾ ਕਰਮ ਚੰਗਾ ਕਰਿਆ ਸੀ, ਇੱਕ ਮੇਰਾ ਦੋਸਤ ਜਿਹੜਾ ਜਿਹਨੂੰ ਕੁਛ ਨਹੀਂ ਸੀ ਪਤਾ, ਉਹ ਮੈਨੂੰ ਮਿਲਣ ਆਉਂਦਾ, ਉਹਨੂੰ ਮੇਰੇ ਘਰ ਦਾ ਪਤਾ ਸੀ, ਉਹ ਕਿਸੇ ਸਮੇਂ ਬਾਹਰ ਚਲਾ ਗਿਆ ਸੀ। ਕਹਿੰਦੇ ਉਹ ਘਰ ਆਉਂਦਾ ਏ, ਬੂਹਾ ਖੜਕਾਉਂਦਾ ਏ। ਕਹਿੰਦਾ ਮੈਂ ਖੋਲ੍ਹਦਾ ਨਹੀਂ ਸੀ ਗੇਟ ਕਦੀ ਵੀ ਕਿਸੇ ਵਾਸਤੇ, ਪਰ ਕਹਿੰਦੇ ਪਤਾ ਨਹੀਂ ਕੀ ਗੱਲ ਬਣੀ, ਉਦੋਂ ਮੈਂ ਗੇਟ ਖੋਲ੍ਹਿਆ। ਕਹਿੰਦੇ ਮੈਨੂੰ ਕਿਸੇ ਦੀ ਪਛਾਣ ਵੀ ਨਹੀਂ ਸੀ ਆਉਂਦੀ, ਪਰ ਜਦੋਂ ਮੈਂ ਉਹਨੂੰ ਦੇਖਿਆ ਮੇਰਾ ਰੋਣ ਨਿਕਲ ਗਿਆ। ਕਹਿੰਦਾ ਕਿ ਮੈਂ ਉਹਨੂੰ ਜੱਫੀ ਪਾ ਕੇ ਮਿਲਿਆ। ਉਹ ਮੈਨੂੰ ਪੁੱਛਦਾ ਆ ਤੇ ਮੈਂ ਉਹਨੇ ਮੇਰੀ ਹਾਲਤ ਦੇਖੀ ਵੀ ਇਹ ਬਣਿਆ ਕੀ ਹੈ, ਇੰਨਾ ਪੜ੍ਹਿਆ ਲਿਖਿਆ, ਇੰਨਾ ਤਜਰਬੇਕਾਰ ਡਾਕਟਰ। ਕਹਿੰਦਾ ਕਿ ਮੈਂ ਉਹ ਮੈਨੂੰ ਲੈ ਕੇ ਜਾਂਦਾ ਵੀ ਤੂੰ ਮੇਰੇ ਨਾਲ ਚੱਲ। ਸਾਰੀ ਉਹਨੂੰ ਗੱਲ ਸਮਝ ਆ ਗਈ, ਉਹਨੇ ਲਾਗੋਂ ਪੁੱਛਿਆ ਤੇ ਕੁਛ ਮੈਨੂੰ ਪੁੱਛਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਹਾਲਤ ਵਿੱਚ ਨਹੀਂ ਸੀ, ਪਰ ਫਿਰ ਵੀ ਮੈਂ ਜਿੰਨਾ ਕੁ ਦੱਸ ਸਕਦਾ ਸੀ ਦੱਸਿਆ। ਕਹਿੰਦਾ ਕਿ ਉਹਨੇ ਮੇਰਾ ਇਲਾਜ ਕਰਵਾਇਆ। ਕਹਿੰਦੇ ਕਿ ਉਹ ਮੈਨੂੰ ਕਹਿੰਦਾ ਵੀ ਮੈਂ ਜਿੰਨੇ ਸਮੇਂ ਇੱਥੇ ਆ ਤੇ ਓਨਾ ਸਮਾਂ ਤੂੰ ਮੇਰੇ ਨਾਲ ਰਹਿ। ਕਹਿੰਦਾ ਓਨਾ ਸਮਾਂ ਮੈਂ ਉਹਦੇ ਨਾਲ ਰਿਹਾ। ਤੇ ਕਹਿੰਦੇ ਕਿ ਇੱਕ ਦਿਨ ਉਹ ਮੈਨੂੰ ਕਹਿੰਦਾ ਕਿ ਮੈਂ ਅੰਮ੍ਰਿਤਸਰ ਸਾਹਿਬ ਜਾ ਕੇ ਆਉਣਾ ਹੈ, ਜੇ ਤੇ ਤੁਸੀਂ ਮੇਰੇ ਨਾਲ ਜਾਣਾ ਹੈ ਚੱਲੋ, ਨਹੀਂ ਤੇ ਤੁਸੀਂ ਇੱਥੇ ਰਹੋ, ਵੀ ਧਿਆਨ ਰੱਖੋ ਆਪਣਾ। ਕਹਿੰਦਾ ਕਿ ਮੈਨੂੰ ਉਹ ਨਾਲ ਲੈ ਕੇ ਜਾਂਦਾ ਹੈ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ। ਉੱਥੇ ਉਹਨੇ ਆਪ ਵੀ ਇਸ਼ਨਾਨ ਕੀਤਾ, ਮੇਰਾ ਵੀ ਕਰਵਾਇਆ। ਤੇ ਕਹਿੰਦਾ ਕਿ ਮੈਂ ਬੜੇ ਸਮੇਂ, ਲੰਮੇ ਸਮੇਂ ਬਾਅਦ ਗਿਆ ਸਾਂ ਅੰਮ੍ਰਿਤਸਰ ਸਾਹਿਬ, ਬੜਾ ਆਨੰਦ ਮਿਲਿਆ, ਬੜਾ ਮਨ ਨੂੰ ਸਕੂਨ ਮਿਲਿਆ, ਸ਼ਾਂਤੀ ਮਿਲੀ। ਕਹਿੰਦਾ ਕਿ ਜਦੋਂ ਦਰਬਾਰ ਸਾਹਿਬ ਤੋਂ ਮੈਂ ਜਾਂਦਾ ਹਾਂ ਸ਼ਹੀਦਾਂ ਸਾਹਿਬ, ਜਦੋਂ ਦਰਸ਼ਨੀ ਡਿਉਢੀ ਜਿਹੜੀ ਹੈ ਮੈਂ ਕ੍ਰੋਸ ਕਰਦਾ ਹਾਂ, ਕਹਿੰਦਾ ਕਿ ਪਤਾ ਨਹੀਂ ਕਿਹੜੀ ਚੀਜ਼ ਜਿਹੜੀ ਹੈ ਮੈਨੂੰ ਉੱਥੇ ਆ ਕੇ ਹਿੱਟ ਕੀਤੀ, ਕਿਹੜੀ ਚੀਜ਼ ਹਿੱਟ ਕੀਤੀ ਕਿ ਇੱਕਦਮ ਮੇਰਾ ਸਰੀਰ ਜਿਹੜਾ ਪਸੀਨੋ ਪਸੀਨੀ ਹੋ ਗਿਆ। ਕਹਿੰਦਾ ਕਿ ਮੈਂ ਆਪਣੇ ਦੋਸਤ ਨੂੰ ਕਿਹਾ ਕਿ ਇਹ ਕਿਹੜਾ ਸਥਾਨ ਹੈ, ਪੁੱਛਿਆ ਉਹਨੂੰ ਵੀ ਇਹ ਕਿਹਦਾ ਗੁਰਦੁਆਰਾ ਹੈ। ਉਹਨੇ ਕਹਿੰਦੇ ਕਿ ਉਹਨੇ ਮੈਨੂੰ ਸਾਰਾ ਦੱਸਿਆ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਦਾ ਧੜ ਨਾਲੋਂ ਸੀਸ ਜੁਦਾ ਹੋਇਆ ਸੀ। ਕਹਿੰਦਾ ਫਿਰ ਅਸੀਂ ਨਤਮਸਤਕ ਹੁੰਨੇ ਹਾਂ ਅੰਦਰ ਤੇ ਮੱਥਾ ਟੇਕ ਕੇ ਤੇ ਚਲੋ ਵਾਪਸ ਆ ਜਾਂਦੇ ਹਾਂ। ਤੇ ਮੇਰੇ ਦੋਸਤ ਵਾਪਸ ਚਲਾ ਜਾਂਦਾ ਹੈ ਤੇ ਮੈਨੂੰ ਫਿਰ ਆਪਣੇ ਘਰ ਜਾਣਾ ਪੈਂਦਾ, ਮੈਂ ਆਪਣੇ ਘਰ ਆ ਜਾਂਦਾ। ਕਹਿੰਦਾ ਹੁਣ ਕਾਫੀ ਹੱਦ ਤੱਕ ਮੈਂ ਠੀਕ ਹੋ ਗਿਆ ਸਾਂ, ਹਾਲਤ ਮੇਰੀ ਸੁਧਰ ਗਈ ਸੀ। ਤੇ ਕਹਿੰਦਾ ਕਿ ਫਿਰ ਮੈਨੂੰ ਖਿੱਚ ਪੈਣੀ ਸ਼ੁਰੂ ਹੋਈ ਕਿ ਮੈਂ ਫਿਰ ਅੰਮ੍ਰਿਤਸ- ਅੰਮ੍ਰਿਤਸਰ ਸਾਹਿਬ ਜਾਣਾ ਹੈ। ਕਹਿੰਦਾ ਕਿ ਹੁਣ ਕਿਤੋਂ ਪੈਸੇ ਫੜੇ ਥੋੜ੍ਹੇ ਬਹੁਤ ਤੇ ਮੈਂ ਅੰਮ੍ਰਿਤਸਰ ਸਾਹਿਬ ਪਹੁੰਚ ਜਾਂਦਾ।
ਤੇ ਕਹਿੰਦਾ ਕਿ ਉੱਥੇ ਜਾ ਕੇ ਫਿਰ ਸ਼ਹੀਦਾਂ ਸਾਹਿਬ ਪੁੱਛ ਪਛਾ ਕੇ ਪਹੁੰਚ ਜਾਂਦਾ। ਉੱਥੇ ਜਾ ਕੇ ਮੈਂ ਗੁਰੂ ਘਰ ਅੰਦਰ ਜਾ ਕੇ ਬੈਠਦਾ ਏ, ਬਾਬਾ ਦੀਪ ਸਿੰਘ ਨਾਲ ਗੱਲਾਂ ਕਰਦਾ ਏ ਤੇ ਲੰਗਰ 'ਚ ਜਾ ਕੇ ਫਿਰ ਪ੍ਰਸ਼ਾਦਾ ਛਕਦਾ ਏ, ਫਿਰ ਉੱਥੇ ਸੇਵਾ ਵਿੱਚ ਲੱਗ ਜਾਂਦਾ। ਹੁਣ ਸੇਵਾ ਕਰਦਿਆਂ ਕਰਦਿਆਂ ਐਸਾ ਮੇਰਾ ਮਨ ਕਹਿੰਦਾ ਭਿੱਜਿਆ, ਐਸਾ ਮਨ ਲੱਗਾ ਮੇਰਾ, ਉੱਥੋਂ ਜੋ ਆਉਣ ਨੂੰ ਜੀਅ ਨਹੀਂ ਕੀਤਾ ਵੀ ਮੈਂ ਉੱਥੇ ਹੀ ਰਹਿ ਜਾ। ਕਬੀਰ ਕਹਿੰਦਾ ਕਿ ਹੁਣ ਕਹਿੰਦਾ ਕਿ ਮੈਂ ਉਦੋਂ ਦਾ ਇੱਥੇ ਹੀ ਆ, ਮੈਨੂੰ ਕੋਈ ਪਤਾ ਨਹੀਂ ਮੇਰੇ ਘਰ ਕੌਣ ਦੇਖ ਰਿਹਾ ਹੈ, ਮੇਰੀ ਜ਼ਮੀਨ ਜਾਇਦਾਦ ਕੌਣ ਦੇਖ ਰਿਹਾ ਹੈ, ਕਿੱਥੇ ਜਾ ਰਿਹਾ ਹੈ। ਕਹਿੰਦਾ ਸ਼ਹੀਦਾਂ ਦੀ ਐਸੀ ਕਿਰਪਾ ਹੋਈ ਹੈ ਕਿ ਸ਼ਹੀਦਾਂ ਨੇ ਐਸਾ ਪ੍ਰੇਮ ਬਖਸ਼ਿਆ, ਮੇਰਾ ਪਰਿਵਾਰ ਮੇਰਾ ਸਾਥ ਛੱਡ ਗਿਆ। ਹੁਣ ਉਸ ਸਮੇਂ ਮੈਨੂੰ ਆਸਰਾ ਦਿੱਤਾ ਆ ਬਾਬਾ ਦੀਪ ਸਿੰਘ ਨੇ, ਸ਼ਹੀਦ ਸਿੰਘਾਂ ਨੇ, ਐਸੀ ਕਿਰਪਾ ਹੋਈ ਵੀ ਮੇਰਾ ਹੁਣ ਮਨ ਹੀ ਨਹੀਂ ਕਰਦਾ ਕਿਤੇ ਜਾਣ ਨੂੰ। ਜਿਹਦਾ ਕੋਈ ਨਹੀਂ ਸੰਸਾਰ ਦੇ ਵਿੱਚ, ਉਹਦੇ ਸ਼ਹੀਦ ਸਿੰਘ ਬਣ ਜਾਂਦੇ ਨੇ, ਗੁਰੂ ਸਾਹਿਬ ਬਣ ਜਾਂਦੇ ਨੇ। ਬਾਣੀ ਦੀ ਕਲਾ ਹੈ। ਉਹ ਐਸੀ ਪ੍ਰੇਮ ਵਾਲੀ ਰੂਹ ਸੀ, ਉਹ ਉੱਦਾਂ ਦੀ ਰੂਹ ਦਾਸ ਨੂੰ ਅਜੇ ਤੱਕ ਨਹੀਂ ਮਿਲੀ, ਅਜੇ ਤੱਕ ਨਹੀਂ। ਜਿਨ੍ਹਾਂ ਨੂੰ ਅਸੀਂ ਝੱਲੇ ਕਹਿੰਦੇ, ਕਈ ਵਾਰੀ ਉਹ ਸਾਧ ਸੰਗਤ ਜੀ ਬੜੀ ਉੱਪਰ ਦੀ ਹਸਤੀ ਹੁੰਦੇ ਨੇ, ਬੜੀ ਦੂਰ ਤੱਕ ਪਹੁੰਚੇ ਹੁੰਦੇ ਨੇ। ਇਹ ਸ਼ਹੀਦਾਂ ਦੀ ਕਿਰਪਾ ਹੈ। ਸ਼ਹੀਦ ਸਿੰਘ ਸਹਾਈ ਹੁੰਦੇ ਨੇ, ਵਰਤਦੇ ਨੇ, ਸਾਰੇ ਦੁੱਖ ਕਸ਼ਟ ਕੱਟ ਦਿੰਦੇ ਨੇ। ਅਸੀਂ ਪੈਸੇ ਕਰਕੇ ਰੋਣ ਲੱਗ ਜਾਂਦੇ ਹਾਂ, ਜ਼ਮੀਨਾਂ ਕਰਕੇ, ਪਰ ਜਦੋਂ ਦੇਣ ਤੇ ਆਉਂਦੇ ਨਾ ਸ਼ਹੀਦ ਸਿੰਘ ਗੁਰੂ ਸਾਹਿਬ, ਸਾਧ ਸੰਗਤ ਜੀ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ, ਇੰਨੀਆਂ ਬਖਸ਼ਿਸ਼ਾਂ ਕਰਦੇ ਨੇ। ਸੋ ਬਾਣੀ ਪੜ੍ਹੋ, ਸੇਵਾ ਕਰੋ, ਸ਼ਹੀਦ ਸਿੰਘ ਅੰਗ ਸੰਗ ਹੋ ਕੇ ਵਰਤਣਗੇ।